ਉੱਘੇ ਗਾਇਕ PAMMA SAHIR ਦਾ ਨਵਾਂ ਗੀਤ LAST FIGHT 10 ਨਵੰਬਰ ਨੂੰ ਰਿਲੀਜ਼ ਹੋਏਗਾ।
ਜੇ ਨਾ ਤੂੰ ਛੱਡ ਕੇ ਮੈਨੂੰ ਹੁੰਦੀ ਵੱਲ ਵੀਰਾਂ ਦੇ, ਵੇਂਹਦੀ ਜੱਟ ਕਿਵੇਂ ਪਰੋਂਦਾ ਨੀ ਸੀਨੇ ਨਾਲ ਤੀਰਾਂ ਦੇ, ਵੇਂਹਦੀ ਜੱਟ ਕਿਵੇਂ ਪਰੋਂਦਾ।
ਅੱਜ ਦੇਵਲੋਕ ਕਲਾ ਤੇ ਖੋਜ ਕੇਂਦਰ ਵਿਖੇ ਇਸ ਗੀਤ ਦਾ ਪੋਸਟਰ ਜਗਦੇਵ ਢਿੱਲੋਂ ਵੱਲੋਂ ਰਿਲੀਜ਼ ਕੀਤਾ ਗਿਆ। ਇਸ ਮੌਕੇ PAMMA SAHIR ਨੇ ਦੱਸਿਆ ਕਿ ਇਹ ਗੀਤ ਲੋਕ ਗਾਥਾ ਮਿਰਜ਼ਾ ਸਾਹਿਬਾਂ ਤੇ ਆਧਾਰਿਤ ਹੈ। ਇਸ ਮੌਕੇ ਗੀਤ ਨਾਲ ਜੁੜੀ ਸਮੁੱਚੀ ਟੀਮ ਮੌਜੂਦ ਸੀ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਮਤਲਬ ਧੰਨਵਾਦੀ ਹਾਂ ਸਾਡੇ ਸਤਿਕਾਰਯੋਗ ਬਾਈ ਜਗਦੇਵ ਢਿੱਲੋਂ ਜੀ, ਜਿਹੜੇ ਸਾਡੇ ਇਲਾਕੇ ਦਾ ਹੀ ਨਹੀਂ ਪੂਰੇ ਮਤਲਬ ਸਾਡੇ ਪੰਜਾਬ ਦੇ ਮਾਣ ਆ ਇਹ, ਤੇ ਇਹਨਾਂ ਦੇ ਨਾਲ ਸੰਗਤ ਹੋਈ ਸਾਨੂੰ ਇਸ ਗੱਲ ਦਾ ਪਤਾ, ਤਾਂ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਸਮਾਂ ਦਿੱਤਾ। ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਮਲਕੀਤ ਕਿੱਟੀ ਜੀ ਬੈਠੇ ਆ, ਤੇ ਨਾਲ ਸਾਡੇ ਸਿੰਘ ਵੀ ਜਿਨ੍ਹਾਂ ਨੇ ਇਸ ਗੀਤ ਨੂੰ ਮਤਲਬ ਵੀਡੀਓਗ੍ਰਾਫੀ ਕੀਤੀ ਹੈ। ਨਾਲ ਸਾਡੇ ਜਗਸੀਰ ਸਿੰਘ ਖਾਰਾ ਸਾਹਿਬ ਜਿਨ੍ਹਾਂ ਦੀ ਕਲਮ ਤੋਂ ਲਿਖਿਆ ਇਹ ਗੀਤ ਹੈ। ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਮਾਜ ਸੇਵੀ ਤੇ ਗਾਂਹ ਵਧੂ ਕਿਸਾਨ ਬਾਈ ਪਰਮਜੀਤ ਸਿੱਧੂ ਜਿੱਤਗਲ ਤੋਂ। ਸੋ ਜਿਹੜਾ ਇਹ ਸਾਡਾ ਗੀਤ ਹੈ ਜੀ, ਇਹ ਆਪਣਾ ਪੰਜਾਬੀ ਇੱਕ ਲੋਕ ਕਿੱਸਾ ਮਿਰਜ਼ਾ ਸਾਹਿਬਾਂ ਦੇ ਵਿੱਚੋਂ ਹੈ। ਉਹਦੇ ਵਿੱਚੋਂ ਜਿਵੇਂ ਉਹ ਕਹਾਣੀ ਦੇ ਮੁਤਾਬਕ ਮਿਰਜ਼ਾ ਤੇ ਸਾਹਿਬਾਂ ਦੋਨੇ ਜੰਡ ਥੱਲੇ ਆਰਾਮ ਕਰਦੇ ਆ। ਇੰਨੇ ਨੂੰ ਉਹਨਾਂ ਦੇ ਪਿੱਛੋਂ ਜਿਹੜੇ ਉਹਨਾਂ ਦੇ ਵੀਰ ਹੈ, ਸਾਹਿਬਾਂ ਦੇ ਮਾਪੇ ਹੈ ਉਹਨਾਂ ਦੇ, ਉਹ ਲੋਕ ਚੜ੍ਹਾਈ ਕਰਕੇ ਪਿੱਛੇ ਆ ਜਾਂਦੇ ਆ। ਉਹ ਮਿਰਜ਼ੇ ਨੂੰ ਉਠਾਉਂਦੀ ਹੈ ਸਾਹਿਬਾਂ ਬਈ ਮਿਰਜ਼ਾ ਉੱਠ ਖੜ੍ਹ, ਵੀ ਆ ਪਿੱਛੋਂ ਤਾਂ ਚੜ੍ਹਾਈ ਕਰਕੇ ਆ ਗਏ ਤੇ ਹੁਣ ਇਹਨਾਂ ਨੇ ਆਪਾਂ ਨੂੰ ਭੱਜਣ ਨਹੀਂ ਦੇਣਾ। ਉਹ ਕਹਿੰਦਾ ਤੂੰ ਪਰਵਾਹ ਕਿਉਂ ਕਰਦੀ ਐ, ਜੱਟ ਦੇ ਨਾਲ ਹੁੰਦਿਆਂ ਗੱਲ ਕਿਹੜੀ ਜਾਂਦਾ, ਆਪਾਂ ਚਿੜੀ ਨਹੀਂ ਚੂਕਣ ਦਿੰਦੇ, ਆ ਜਾਣ ਦੇ ਕਿੰਨੇ ਆਉਂਦੇ ਆ। ਉਹਦਾ ਫੜਾ ਮੈਨੂੰ ਮੇਰੇ ਤੀਰ ਚੱਕ ਕੇ ਫੜਾ। ਹੁਣ ਉਹ ਜਦੋਂ ਤੀਰ ਚੱਕ ਕੇ ਤੇ ਉਹ ਝਾਕਦਾ ਤੇ ਉਹ ਤੀਰ ਉਹਦੇ ਤੋੜੇ ਪਏ ਹੁੰਦੇ ਆ। ਕਹਿੰਦਾ ਤੂੰ ਤਾਂ ਕਰਤੀ ਨਾ ਉਹੀ ਔਰਤਾਂ ਵਾਲੀ ਕਰਤੀ, ਜੇ ਤੂੰ ਮੇਰੇ ਤੀਰ ਨਾ ਤੋੜੇ ਹੁੰਦੇ ਮੈਂ ਤੈਨੂੰ ਮਰਦਾਂ ਵਾਲੀ ਕਰਕੇ ਵਿਖਾਉਂਦਾ। ਉਹ ਫਿਰ ਇਹ ਗੀਤ ਦੇ ਬੋਲ ਆ, ਕਹਿੰਦਾ ਜੇ ਨਾ ਤੂੰ ਛੱਡ ਕੇ ਮੈਨੂੰ ਹੁੰਦੀ ਵੱਲ ਵੀਰਾਂ ਦੇ, ਵੇਂਹਦੀ ਜੱਟ ਕਿਵੇਂ ਪਰੋਂਦਾ ਨੀ ਸੀਨੇ ਨਾਲ ਤੀਰਾਂ ਦੇ।
ਥੋੜ੍ਹਾ ਗੁਣਗੁਣਾ ਕੇ ਮਾੜਾ ਜਿਹਾ ਤਰਨਮ ਕਰ ਦਿਓ। ਤਰਨਮ।
ਹਾਂਜੀ, ਪੇਸ਼ ਹੈ। ਜੇ ਨਾ ਤੂੰ ਛੱਡ ਕੇ ਮੈਨੂੰ ਹੁੰਦੀ ਵੱਲ ਵੀਰਾਂ ਦੇ, ਵੇਂਹਦੀ ਜੱਟ ਕਿਵੇਂ ਪਰੋਂਦਾ ਨੀ ਸੀਨੇ ਨਾਲ ਤੀਰਾਂ ਦੇ, ਵੇਂਹਦੀ ਜੱਟ ਕਿਵੇਂ ਪਰੋਂਦਾ। ਸੋ ਅੱਗੇ ਆ ਜਿਹੜਾ ਆਪਣਾ ਗੀਤ ਹੈ ਇਹ, ਅੱਜ ਆਪਾਂ ਪੋਸਟਰ ਰਿਲੀਜ਼ ਕਰ ਦੇਣਾ ਤੇ ਕੱਲ੍ਹ ਸ਼ਾਮ ਨੂੰ ਤਕਰੀਬਨ 5 ਕੁ ਵਜੇ ਨੂੰ YouTube channel VRC Punjabi ਤੇ ਤੁਸੀਂ ਸਾਰੇ ਇਸ ਗੀਤ ਨੂੰ ਵੇਖਿਓ ਤੇ ਇਹਨੂੰ ਸ਼ੇਅਰ ਵੀ ਕਰਿਓ। ਉਮੀਦ ਹੈ ਵੀ ਤੁਸੀਂ ਪਹਿਲਾਂ ਵਾਲੇ ਗੀਤਾਂ ਵਾਂਗੂ ਐਵੇਂ ਹੀ ਪਿਆਰ ਦਿੰਦੇ ਰਹੋਗੇ। ਧੰਨਵਾਦ।
ਅੱਜ ਦੇ ਇਸ ਸੀਮਿਤ ਜਿਹੇ ਪ੍ਰੋਗਰਾਮ ਦੇ ਵਿੱਚ ਪਹਿਲਾਂ ਤਾਂ ਮੈਂ ਸਾਡੇ ਬਾਈ ਜੀ ਜਗਦੇਵ ਢਿੱਲੋਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਹੀ ਸਾਨੂੰ ਸਮਾਂ ਦਿੱਤਾ ਤੇ ਇਹਨਾਂ ਨੇ ਸਾਡਾ ਉਹ ਸੱਦਾ ਪ੍ਰਵਾਨ ਕਰਕੇ ਤੇ ਸਾਨੂੰ ਇਹ ਮਾਣ ਬਖਸ਼ਿਆ। ਸਾਡਾ ਇਹ ਗੀਤ LAST FIGHT ਜੋ ਅੱਜ ਉਸ ਦਾ ਪੋਸਟਰ ਅਸੀਂ ਰਿਲੀਜ਼ ਕਰ ਰਹੇ ਹਾਂ ਉਹਦੇ ਵਾਸਤੇ, ਤੇ ਉਸ ਦੇ ਵਿੱਚ ਅੱਜ ਸਾਡੇ ਨਾਲ ਨੇ ਸਾਡੇ ਵੀਡੀਓਗ੍ਰਾਫਰ ਸਿੰਘ ਬੀ ਬਿਸ਼ਨੰਦੀ, ਉਹਨਾਂ ਦੇ ਨਾਲ ਬੈਠੇ ਮਲਕੀਤ ਸਿੰਘ ਕਿੱਟੀ ਜੈਤੋ ਵਾਲੇ ਤੇ ਸਾਡੇ ਮੇਰੇ ਵੱਡੇ ਬਾਈ PAMMA SAHIR ਜੀ, ਜਿਨ੍ਹਾਂ ਨੇ ਇਸ ਗੀਤ ਨੂੰ ਗਾਇਆ, ਤੇ ਸਤਿਕਾਰਯੋਗ ਜਗਦੇਵ ਜੀ ਤੇ ਮੈਂ ਤੁਹਾਡਾ ਜਗਸੀਰ ਸਿੰਘ ਖਾਰਾ। ਮੈਂ ਇਹ ਗੀਤ ਲਿਖਿਆ ਤੇ ਲਿਖਿਆ ਮੈਂ ਇਸ ਕਰਕੇ ਆ ਇਹ ਗੀਤ ਕਿਉਂਕਿ ਆਪਣੇ ਜਿਹੜਾ ਕਿੱਸਾ ਕਾਵਿ ਆ, ਕਿੱਸਾ ਕਾਵਿ ਦੀ ਇੱਕ ਵੰਨਗੀ ਆ ਇਹ, ਕਿਉਂਕਿ ਜੇਕਰ ਆਪਾਂ ਕਿੱਸਾ ਕਾਵਿ ਨੂੰ ਵਾਚਣ ਲੱਗੀਏ, ਉਹਨੂੰ ਪੜ੍ਹਨ ਲੱਗੀਏ ਤਾਂ ਬਹੁਤ ਕੁਛ ਆ, ਬਹੁਤ ਕੁਛ ਲਿਖਿਆ ਵੀ ਗਿਆ ਇਹਦੇ ਬਾਰੇ, ਗਾਇਆ ਵੀ ਗਿਆ ਤੇ ਪੜ੍ਹਿਆ ਵੀ ਗਿਆ। ਪਰ ਮੈਂ ਉਹਦੇ ਵਿੱਚੋਂ ਇੱਕ ਸਮੁੰਦਰ ਦੇ ਵਿੱਚੋਂ ਇੱਕ ਬੂੰਦ ਲੈ ਕੇ ਤੇ ਇਹਨੂੰ ਲਿਖਣ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਪੂਰੀ ਉਮੀਦ ਆ ਕਿ ਸਾਡੇ ਸਰੋਤੇ, ਸਾਡੇ ਦਰਸ਼ਕ ਇਹਨੂੰ ਭਰਪੂਰ ਹੁੰਗਾਰਾ ਦੇਣਗੇ ਤੇ ਗੀਤ ਨੂੰ ਸੁਣਨਗੇ। ਇਹ ਗੀਤ ਕੱਲ੍ਹ ਅਸੀਂ VRC Punjabi YouTube channel ਤੇ ਰਿਲੀਜ਼ ਕਰਾਂਗੇ। ਤੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੀਡੀਆ ਵੱਲੋਂ, ਮੀਡੀਆ ਦੇ ਜੋ ਇੱਥੇ ਮੈਂਬਰ ਸਾਹਿਬਾਨ ਪਹੁੰਚੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਈ ਜਗਦੇਵ ਢਿੱਲੋਂ ਜੀ ਦਾ, ਇਹਨਾਂ ਦੀ ਸਾਰੀ ਟੀਮ ਦਾ ਬਹੁਤ ਧੰਨਵਾਦ। ਸਾਡੇ ਬਾਈ ਪਰਮਜੀਤ ਸਿੱਧੂ ਜੀ ਜਿੱਤਗਿੱਲ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਦੇਵ ਲੋਕ ਕਲਾ ਤੇ ਖੋਜ ਕੇਂਦਰ ਮੰਚ ਜੈਤੋ ਵੱਲੋਂ ਸਾਡੇ ਅੱਜ ਆਏ ਹੋਏ ਮਹਿਮਾਨਾਂ ਦਾ ਸਵਾਗਤ ਕਰਦਾ ਹਾਂ। ਮੈਨੂੰ ਬੜੀ ਖੁਸ਼ੀ ਹੋਈ ਜਦੋਂ ਇਹਨਾਂ ਨੇ ਦੱਸਿਆ ਕਿ PAMMA SAHIR ਦਾ ਗੀਤ ਨਵਾਂ ਆਇਆ ਤੇ ਉਹ ਰਿਲੀਜ਼ ਕਰਨਾ ਹੈ ਤੁਸੀਂ, ਤਾਂ ਗੀਤ ਮੈਂ ਸੁਣਿਆ ਇਹ, ਤਾਂ ਮੈਨੂੰ ਉਹ ਸਮਾਂ ਯਾਦ ਆ ਗਿਆ। ਮੈਂ ਪੜ੍ਹਾਉਂਦਾ ਹੁੰਦਾ ਲੋਕ ਸਾਹਿਤ, ਲੋਕ ਸਾਹਿਤ ਦੇ ਵਿੱਚ ਸੂਫੀ ਕਾਵਿ, ਕਿੱਸਾ ਕਾਵਿ, ਵੀਰ ਕਾਵਿ, ਗੁਰਮਤਿ ਕਾਵਿ, ਤਾਂ ਉਹਨਾਂ ਇਹ ਸਾਰੇ ਕਾਵਿ ਦੇ ਵਿੱਚੋਂ ਕਿੱਸਾ ਕਾਵਿ ਜਿਹੜਾ ਹੈਗਾ ਬੜਾ ਵਿਦਿਆਰਥੀ ਨੂੰ ਵੀ ਤੇ ਲੋਕਾਂ ਨੂੰ ਵੀ ਆਪਣੇ ਵੱਲ ਖਿੱਚਦਾ ਹੈ। ਅੱਜ ਵੀ ਕਿੱਸਾ ਕਾਵਿ ਦੀ ਉਨੀ ਮਹਾਨਤਾ ਹੈ। ਉਹਨਾਂ ਦੇ ਵਿੱਚ ਪ੍ਰੀਤ ਕਥਾਵਾਂ ਦੇ ਵਿੱਚ ਜੇਕਰ ਹੀਰ ਰਾਂਝੇ ਦੀ ਗੱਲ ਕਰੀਏ ਤਾਂ ਫਿਰ ਮਿਰਜ਼ੇ ਦੀ ਗੱਲ ਕਰਨੀ ਬਣਦੀ ਹੈ, ਕਿਉਂਕਿ ਮਿਰਜ਼ਾ ਸਾਡੀ ਅਣਖ ਦਾ ਪ੍ਰਤੀਕ ਆ, ਪੰਜਾਬ ਦੀ ਅਣਖ ਦਾ ਪ੍ਰਤੀਕ ਆ।
ਤੇ ਇਹ ਗੀਤ ਬੜਾ ਸੋਹਣਾ ਗਾਇਆ ਹੈ ਆਪਣੇ PAMMA SAHIR ਨੇ। PAMMA SAHIR ਅੱਜ ਤੋਂ ਹੀ ਨਹੀਂ ਗਾਉਂਦਾ, ਮੈਂ ਇਹਨੂੰ 1994 ਤੋਂ ਜਾਣਦਾ। 1994 ਤੋਂ ਲੈ ਕੇ ਹੁਣ ਤੱਕ ਇਹਨੇ ਪੰਜਾਬੀ ਗਾਇਕੀ ਦੇ ਖੇਤਰ ਦੇ ਵਿੱਚ ਬੜੀ ਜਿਹੜੀ ਮਿਆਰੀ ਗਾਇਕੀ ਨੂੰ ਇਹਨੇ ਸਾਂਭ ਕੇ ਰੱਖਿਆ ਹੈ। ਇਹਦੀ ਗਾਇਕੀ ਬੜੀ ਸਾਫ਼ ਸੁਥਰੀ ਆ ਤੇ ਅੱਜ ਮੈਂ ਇਹਦੀ ਆਵਾਜ਼ ਸੁਣ ਕੇ ਇਹਦਾ ਕਾਇਲ ਹੋ ਗਿਆ ਕਿ ਇਹਨੇ ਬੜੀ ਬੁਲੰਦ ਆਵਾਜ਼ ਦੇ ਵਿੱਚ ਇਹ ਗੀਤ ਗਾਇਆ ਹੈ। ਤੇ ਇਹ ਗੀਤ ਲਿਖਿਆ ਹੋਇਆ ਹੈ ਆਪਣੇ ਜਗਸੀਰ ਸਿੰਘ ਖਾਰਾ ਜੀ ਦਾ, ਮੇਰੇ ਨਾਲ ਹੀ ਬੈਠੇ ਨੇ, ਤੇ ਸਿੰਘ ਬਿਸ਼ਨੰਦੀ ਵਾਲਾ, ਇਹਨਾਂ ਨੇ ਇਸ ਗੀਤ ਦੀ ਵੀਡੀਓਗ੍ਰਾਫੀ ਕੀਤੀ ਆ। ਮਲਕੀਤ ਕਿੱਟੀ ਵੀ ਇਹਨਾਂ ਦੀ ਟੀਮ ਦੇ ਵਿੱਚ ਸ਼ਾਮਲ ਹੈ ਤੇ ਪਰਮਜੀਤ ਸਿੰਘ ਸਿੱਧੂ ਵੀ। ਸੋ ਇਹਨਾਂ ਦੀ ਟੀਮ ਬੜੀ ਸੋਹਣੀ ਆ ਤੇ ਬੜਾ ਸੋਹਣਾ ਕੰਮ ਕਰ ਰਹੇ ਆ। ਫਾਇਰ ਬੀਟ ਸਟੂਡੀਓ ਵੱਲੋਂ ਇਹ ਗੀਤ ਤਿਆਰ ਕੀਤਾ ਗਿਆ ਹੈ। ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਦੇਵਲੋਕ ਵੱਲੋਂ ਕਿ ਇਸ ਤਰ੍ਹਾਂ ਦੇ ਗੀਤ ਆਉਣੇ ਚਾਹੀਦੇ ਆ। ਤੇ ਕਿਉਂਕਿ ਪੰਮੇ ਨੇ ਬੜੇ ਗਾਇਕਾਂ ਤੇ ਗਾਇਕਾਵਾਂ ਨਾਲ ਗਾਇਆ ਹੈ, ਮਿਸ ਪੂਜਾ ਨਾਲ ਗਾਇਆ ਹੈ ਤੇ ਇੱਕ ਹੋਰ ਕਿਹਦੇ ਨਾਲ, ਸੁਦੇਸ਼ ਕੁਮਾਰੀ ਨਾਲ ਵੀ ਗੀਤ, ਗੁਰਲੇਜ਼ ਅਖਤਰ ਬਗੈਰ ਇਹਨਾਂ ਨਾਲ, ਜੈਸਮੀਨ ਅਖਤਰ, ਉਹਨਾਂ ਨਾਲ ਵੀ ਗਾਇਆ ਹੈ ਤੇ ਬੜੀ ਪੁਖਤਾ ਗਾਇਕੀ ਹੈ ਇਹਨਾਂ ਦੀ। ਤੇ ਮੈਂ ਚਾਹੁੰਦਾ ਕਿ ਇਸੇ ਤਰ੍ਹਾਂ ਹੀ ਇਹ ਪੰਜਾਬੀ ਗਾਇਕੀ ਦੇ ਖੇਤਰ ਦੇ ਵਿੱਚ ਬੁਲੰਦੀਆਂ ਨੂੰ ਛੂਹਣ ਤੇ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਗੀਤ ਸਰੋਤਿਆਂ ਨੂੰ ਦੇਣ, ਮੈਂ ਇਹੀ ਦਿਲੋਂ ਕਾਮਨਾ ਕਰਦਾ ਹਾਂ। ਧੰਨਵਾਦ।